Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DPC Punjabi ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹਾਂ, ਜਿੱਥੇ ਕਿ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਤਿੰਨ ਰਾਤਾਂ ਰੱਖਿਆ ਗਿਆ। ਆਹ ਠੰਡਾ ਬੁਰਜ ਹੈ ਸਾਹਮਣੇ, ਜਿੱਥੇ ਕਿ ਸੰਗਤਾਂ ਇਸ ਠੰਡੇ ਬੁਰਜ ਦੇ ਵਿੱਚ ਦਰਸ਼ਨ ਕਰ ਰਹੀਆਂ ਨੇ ਜੀ। ਬਹੁਤ ਸਾਰੀ ਸੰਗਤ ਅੱਜ ਇਸ ਠੰਡੇ ਬੁਰਜ ਦੇ ਵਿੱਚ ਦਰਸ਼ਨ ਕਰ ਰਹੀ ਹੈ, ਜੋ ਕਿ ਦਸ, ਗਿਆਰਾਂ, ਬਾਰਾਂ ਤਰੀਕ ਨੂੰ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਤੇ ਪੋਹ ਦੀ ਰਾਤ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਇਸ ਠੰਡੇ ਬੁਰਜ ਦੇ ਵਿੱਚ ਜਦੋਂ ਰੱਖਿਆ ਗਿਆ ਤੇ ਵਜ਼ੀਰ ਖਾਨ ਦਾ ਇੱਕੋ ਇੱਕ ਮਕਸਦ ਸੀ ਕਿ ਸਾਹਿਬਜ਼ਾਦਿਆਂ ਨੂੰ ਕਿਵੇਂ ਕਿਵੇਂ ਨਾ ਕਿਵੇਂ ਧਰਮ ਤੋਂ ਡੁਲਾਇਆ ਜਾ ਸਕੇ। ਪਰ ਸਾਹਿਬਜ਼ਾਦਿਆਂ ਨੂੰ ਦਾਦੀ ਮਾਂ ਦੀ ਜੋ ਸਿੱਖਿਆ ਸੀ, ਉਹ ਸਾਹਿਬਜ਼ਾਦਿਆਂ ਨੂੰ ਸਿੱਖਿਆ ਦਿੱਤੀ ਹੋਈ ਮਾਂ ਦਾਦੀ ਮਾਂ ਦੀ, ਸੋ ਉਹ ਸਿੱਖਿਆ ਸਾਹਿਬਜ਼ਾਦਿਆਂ ਨੂੰ ਡੁਲਾਉਣ ਤੋਂ ਜਿਹੜੇ ਸੀ ਡੋਲਣ ਲੱਗੇ ਸੀ, ਸੋ ਡੋਲ ਨਾ ਸਕੇ। ਵਜ਼ੀਰ ਖਾਨ ਨੇ ਬੜੇ ਹੀ ਇੱਥੇ ਲਾਲਚ ਦਿੱਤੇ ਗਏ ਤੇ ਆਖਰਕਾਰ ਤੇਰਾਂ ਤੇਰਾਂ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਸਾਹਮਣੇ ਸਥਾਨ ਹੈ, ਉੱਥੇ ਸਥਾਨ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕਰਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਇਸ ਸਮੇਂ ਅੱਜ ਅੱਜ ਦੇ ਦਿਨ ਕੁੰਮੇ ਮਾਸਕੀ ਤੋਂ ਬਾਅਦ ਗੰਗੂ ਦੀ ਗੰਗੂ ਦੇ ਘਰ ਦੇ ਵਿੱਚ ਸਾਹਿਬਜ਼ਾਦੇ ਰਹੇ। ਸੋ ਇਹ ਇਤਿਹਾਸ ਅੱਜ ਪੂਰੀ ਦੁਨੀਆ ਦੇ ਵਿੱਚ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਜੀ। ਆਪ ਦੇਖ ਸਕਦੇ ਹੋ ਮੀਡੀਆ ਦੇ ਰਾਹੀਂ ਕਿ ਸਾਹਿਬਜ਼ਾਦਿਆਂ ਸਥਾਨ ਤੇ ਬਹੁਤ ਸਾਰੀ ਸੰਗਤ, ਸੋ ਬਹੁਤ ਸਾਰੀ ਸੰਗਤ ਸਾਹਿਬਜ਼ਾਦਿਆਂ ਦੇ ਸਥਾਨ ਤੇ ਦਰਸ਼ਨ ਕਰ ਰਹੀ ਹੈ ਜੀ। ਸੋ DPC Punjabi Gurpreet Singh. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਗੁਰਦੁਆਰਾ ਜੋਤੀ ਸਰੂਪ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਟੋਡਰਮੱਲ ਵੱਲੋਂ ਬਹੁਤ ਸਾਰੀਆਂ ਮੋਹਰਾਂ ਵਿਛਾ ਕੇ ਐਸਾ ਸਥਾਨ ਤੇ ਸੰਸਕਾਰ ਕੀਤਾ ਗਿਆ। ਇਹ ਉਹ ਸਥਾਨ ਪਾਵਨ ਪਵਿੱਤਰ ਸਥਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਮੋਤੀ ਰਾਮ ਮਹਿਰੇ ਵੱਲੋਂ ਜੋ ਕਿ ਦੁੱਧ ਪਿਲਾਉਣ ਵਾਸਤੇ ਆਪਣੇ ਘਰ ਵਾਲੀ ਦੇ ਗਹਿਣੇ ਦੇਣੇ ਪਏ ਸਿਪਾਹੀਆਂ ਨੂੰ, ਸੋ ਉਹੀ ਅੱਜ ਅੱਜ ਦੇ ਸਮੇਂ ਦੇ ਵਿੱਚ ਵੀ ਅਸੀਂ ਵੇਖ ਰਹੇ ਹਾਂ, ਸਾਡੇ ਨੌਜਵਾਨ ਵੀਰਾਂ ਵੱਲੋਂ ਇਹ ਦੁੱਧ ਦੀ ਛਬੀਲ ਲਾਈ ਗਈ ਹੈ ਜੀ। ਜੋ ਦੁੱਧ ਦੀ ਛਬੀਲ ਲਾਈ ਗਈ ਹੈ, ਜਿਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਮੋਤੀ ਰਾਮ ਮਹਿਰੇ ਨੇ ਦੁੱਧ ਪਿਲਾਇਆ ਸੀ, ਉਸੇ ਤਰ੍ਹਾਂ ਹੀ ਨੌਜਵਾਨ ਵੀਰ ਅੱਜ ਸੰਗਤ ਨੂੰ ਦੁੱਧ ਦੀ ਸੇਵਾ ਕਰ ਰਹੇ ਨੇ ਜੀ। ਬਹੁਤ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਅਸੀਂ ਇਹਨਾਂ ਨਾਲ ਵੀਰਾਂ ਨਾਲ ਗੱਲਬਾਤ ਕਰਾਂਗੇ ਜੀ। ਹਾਂਜੀ ਭਾਈ, ਹਾਂਜੀ ਭਾਈ ਸਾਹਿਬ ਜੀ, ਇਹ ਸੇਵਾ ਤੁਸੀਂ ਅੱਜ ਲਾਈ ਹੈ ਛਬੀਲ ਦੁੱਧ ਦੀ?
ਹਾਂਜੀ, ਅੱਜ ਸਵੇਰੇ ਲਾਈ ਹੈ।
ਅੱਛਾ ਜੀ, ਠੀਕ ਹੈ ਜੀ। ਬੜਾ ਮਨ ਦੇ ਵਿੱਚ ਪਿਆਰ ਹੈ ਜੀ ਸਾਹਿਬਜ਼ਾਦਿਆਂ ਵਾਸਤੇ।
ਹਾਂਜੀ।
ਇਹ ਸਾਰੀ ਸੰਗਤ ਵੱਲੋਂ ਕਿੱਥੋਂ ਲਾਈ ਗਈ ਸੀ?
ਇਹ ਸੇਵਾ ਜੀ ਮੁੰਡੀਆਂ ਕਲਾਂ ਤੋਂ ਆਈ ਹੈ ਜੀ, ਬਾਬਾ ਸ਼੍ਰੀ ਚੰਦ ਜੀ ਦੇ ਡੇਰੇ ਵੱਲੋਂ ਜੀ।
ਕਿੱਥੋਂ ਜੀ?
ਬਾਬਾ ਸ਼੍ਰੀ ਚੰਦ ਦੇ ਡੇਰੇ ਮੁੰਡੀਆਂ ਕਲਾਂ ਲੁਧਿਆਣੇ ਤੋਂ ਜੀ।
ਅੱਛਾ ਜੀ। ਆ ਦੇਖੋ ਜੀ, ਸਾਰੀ ਸੰਗਤ ਆਪਾਂ ਦੇਖ ਰਹੇ ਹਾਂ ਵੀ ਦੇਖੋ ਇਹ ਸਾਰੀ ਸੰਗਤ ਸੰਗਤ ਦੇ ਰੂਪ ਦੇ ਵਿੱਚ ਸਾਰੀ ਸੰਗਤ ਨੂੰ ਬਹੁਤ ਦੁੱਧ ਪਿਲਾਇਆ ਜਾ ਰਿਹਾ ਹੈ, ਜਿਸ ਦੁੱਧ ਦੇ ਸਦਕਾ ਮੋਤੀ ਰਾਮ ਮਹਿਰੇ ਦਾ ਸਾਰਾ ਪਰਿਵਾਰ ਸੋ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ ਵਜ਼ੀਰ ਖਾਨ ਵੱਲੋਂ ਵੀ ਤੂੰ ਸਾਹਿਬਜ਼ਾਦਿਆਂ ਨੂੰ ਦੁੱਧ ਕਿਉਂ ਪਿਆਇਆ ਗਿਆ। ਤਾਂ ਅੱਜ ਦੇਖੋ ਇੱਥੇ ਰੌਣਕਾਂ ਲੱਗੀਆਂ ਨੇ ਗੁਰੂ ਘਰ ਦੇ ਵਿੱਚ ਨੌਜਵਾਨਾਂ ਵੱਲੋਂ। ਮੇਰੀਆਂ ਸੰਗਤਾਂ, ਅੱਜ ਇਹ ਦੁੱਧ ਦੀ ਸੇਵਾ ਜੋ ਹੈ ਨੌਜਵਾਨ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ। ਇਹ ਸੰਗਤਾਂ ਦੁੱਧ ਛਕ ਰਹੀਆਂ ਨੇ ਅੱਜ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ। ਸੋ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ ਇਹਨਾਂ ਨੌਜਵਾਨਾਂ ਤੇ। ਸੋ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਇਸ ਸਥਾਨ ਦੇ ਤੇ ਜੋ ਦੁੱਧ ਦੀ ਸੇਵਾ ਹੈ ਉਹ ਸੰਗਤਾਂ ਲੰਗਰ ਛਕ ਰਹੀਆਂ ਨੇ, ਦੁੱਧ ਦਾ ਲੰਗਰ ਛਕ ਰਹੀਆਂ ਨੇ ਸਾਰੀ ਸੰਗਤਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।